ਦੇਸੀ ਗੁਲਾਬ ਦੀ ਪ੍ਰੋਪਾਗੇਸ਼ਨ ਤੇ ਦੇਸੀ ਗੁਲਾਬ ਨੂੰ ਆਪਾਂ ਮੇਨਟੇਨ ਕਿਵੇਂ ਕਰਨਾ ਤੇ ਉਹਦੇ ਤੋਂ ਵੱਧ ਫੁੱਲ ਕਿਵੇਂ ਲੈਣੇ ਆ। ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ ਧਨੋਆ ਨੈਚੁਰਲ ਫਾਰਮ ਤੋਂ। ਦੋਸਤੋ, ਆਪਾਂ ਗੁਲਾਬ ਤੇ ਪਹਿਲਾਂ ਵੀ ਇੱਕ ਵੀਡੀਓ ਬਣਾਈ ਸੀ ਵੀ ਇਹਦੇ ਜ਼ਿਆਦਾ ਕਈ ਵਾਰ ਫਲ ਆਪਾਂ ਨੂੰ ਜਿਹੜਾ ਫੁੱਲ ਆ ਉਹ ਘੱਟ ਆਉਣ ਲੱਗ ਜਾਂਦਾ। ਉਹਦਾ ਕਾਰਨ ਕੀ ਹੁੰਦਾ? ਜਿਹੜੀਆਂ ਇਹ ਤੁਸੀਂ ਦੇਖ ਸਕਦੇ ਹੋ ਜੀ, ਜਿਹੜੀਆਂ ਇਹ ਦੇਸੀ ਗੁਲਾਬ ਦੇ ਝੜ ਕੇ ਬਾਅਦ ਚੋਂ ਸੀਡ ਬਾਲ ਨੇ, ਉਹ ਆਪਾਂ ਐਜ਼ it is ਦਰਖਤ ਤੇ ਛੱਡ ਦਿੰਦੇ ਹਾਂ ਜੀ। ਇਹਨਾਂ ਨੂੰ ਕੱਟ ਦੇਣਾ ਚਾਹੀਦਾ ਜੀ। ਜਿਉਂ ਆਪਾਂ ਗੁਲਾਬ ਦਾ ਫੁੱਲ ਝੜ ਗਿਆ ਤੇ ਨਾਲ ਦੀ ਨਾਲ ਉਹਨੂੰ ਥੋੜ੍ਹੇ ਟਾਈਮ ਬਾਅਦ ਤੁਸੀਂ ਇੱਕ ਦੋ ਦਿਨਾਂ ਬਾਅਦ ਉਹਨੂੰ ਕੱਟ ਦਿਓ। ਉਹਦੇ ਨਾਲ ਹੋਊ ਕੀ, ਜਿਹੜਾ ਇਹਦੇ 'ਚ ਸੀਡ ਬਣਨਾ ਸ਼ੁਰੂ ਹੋ ਜਾਣਾ। ਸੀਡ ਬਣਨਾ ਸ਼ੁਰੂ ਹੋਊਗਾ ਤਾਂ ਉਹ ਸਾਰੇ ਬੂਟੇ ਦੀ ਜਾਨ ਲਊਗਾ ਤੇ ਨਵੇਂ ਬੂਟ ਜਿਹੜੀਆਂ ਕਰੁੰਬਲਾਂ ਨੇ ਉਹ ਆਉਣੀਆਂ ਹਟ ਜਾਣਗੀਆਂ ਤੇ ਸਾਰਾ ਧਿਆਨ ਉਹਦਾ ਸੀਡ ਵੱਲ ਨੂੰ ਹੋ ਜਾਊਗਾ। ਪਰ ਜਦੋਂ ਆਪਾਂ ਇਹ ਬੋਲ ਕੱਟ ਦਾਂਗੇ, ਫਿਰ ਨਵੀਂ ਫਟਾਰ ਵੀ ਇੱਥੋਂ ਹੀ ਚੱਲੂਗੀ ਤੇ ਇਹਦੇ ਨਾਲ ਨਾਲ ਇਹ ਬੂਟਾ ਜਿਹੜਾ ਹੈਗਾ ਜੀ ਆਪਾਂ ਨੂੰ ਫੁੱਲ ਵੀ ਬਹੁਤ ਜ਼ਿਆਦਾ ਵੱਧ ਦਊਗਾ। ਇਹ ਕੱਟਣਾ। ਦੂਸਰਾ, ਇਹਦੀ ਜਿਹੜੀ ਪ੍ਰੋਪਾਗੇਸ਼ਨ ਆ, ਉਹ ਪ੍ਰੋਪਾਗੇਸ਼ਨ ਦਸੰਬਰ ਮਹੀਨੇ ਦੇ ਐਂਡ ਦੇ ਵਿੱਚ ਜਾਂ ਜਨਵਰੀ ਦੇ ਵਿੱਚ ਆਪਾਂ ਇਹਦੀਆਂ ਕਟਿੰਗਸ ਲਾ ਸਕਦੇ ਹਾਂ। ਜਿਹੜੀ ਪੈਨਸਲ ਸਾਈਜ਼ ਕਟਿੰਗ ਆ ਜਾਂ ਪੈਨਸਲ ਸਾਈਜ਼ ਤੋਂ ਥੋੜ੍ਹਾ ਮੋਟੇ ਸਾਈਜ਼ ਦੀਆਂ ਕਟਿੰਗਸ ਨੇ, ਉਹ ਆਪਾਂ ਕਰਕੇ ਰੱਖ ਲੈਣੀਆਂ ਨੇ। ਉਹਨਾਂ ਨੂੰ ਆਪਾਂ ਚਾਹੇ ਡਾਇਰੈਕਟ ਜ਼ਮੀਨ ਦੇ ਵਿੱਚ ਲਾ ਦਈਏ, ਚਾਹੇ ਉਹਨਾਂ ਨੂੰ ਆਪਾਂ ਜੀ ਕਿਸੇ ਪੋਲੀਥੀਨ ਦੇ ਵਿੱਚ ਮਿੱਟੀ ਦੇ ਵਿੱਚ ਭਰ ਕੇ ਲਾ ਦਈਏ। ਇਹ ਡਾਇਰੈਕਟ ਮਿੱਟੀ ਦੇ ਵਿੱਚ ਲਾ ਸਕਦੇ ਹਾਂ। ਪਹਿਲਾਂ ਅੱਜ ਤੋਂ ਤਕਰੀਬਨ ਵੀਹ ਤੀਹ ਸਾਲ ਪਹਿਲਾਂ ਜਾਂ ਜਦੋਂ ਅਸੀਂ ਛੋਟੇ ਹੁੰਦੇ ਸੀ, ਉਦੋਂ ਕੀ ਕਰਦੇ ਸੀ, ਜੇ ਗੁਲਾਬ ਦੀ ਕਟਿੰਗ ਲਾਉਣੀ ਤਾਂ ਕੱਟ ਕੇ ਉਹਦੇ ਸਿਰ ਦੇ ਉੱਤੇ ਆਪਾਂ ਨੇ ਜੀ ਗੋਹਾ ਲਾ ਦੇਣਾ ਵੀ ਉਹ ਡੈਮੇਜ ਨਾ ਹੋਵੇ। ਹੁਣ ਕਈ ਚੀਜ਼ਾਂ ਮਿਲ ਜਾਂਦੀਆਂ ਨੇ, ਬੋਡੋ ਪੇਸਟ ਲਾ ਸਕਦੇ ਹੋ ਤੁਸੀਂ, ਚੂਨਾ ਕਲੀ, ਚੂਨੇ ਕਲੀ ਦੇ ਵਿੱਚ ਥੋੜ੍ਹਾ ਜਿਹਾ ਕਾਪਰ ਸਲਫੇਟ, ਨੀਲਾ ਥੋਥਾ ਜਿਹਨੂੰ ਕਹਿੰਦੇ ਆ, ਵਿੱਚ ਥੋੜ੍ਹਾ ਜਿਹਾ ਅਲਸੀ ਦਾ ਤੇਲ ਪਾ ਕੇ ਆਪਾਂ ਇੱਕ ਮਿਕਸ ਮਿਕਸਚਰ ਬਣਾ ਲਓ। ਜਦੋਂ ਕਟਿੰਗ ਕਰਦੇ ਹਾਂ, ਜਿਹੜਾ ਉਹਦਾ ਉੱਪਰਲਾ ਪਾਸਾ ਜੀ, ਤੇ ਉਹਦੇ 'ਤੇ ਆਪਾਂ ਇਹ ਪਾਊਡਰ, ਇਹ ਮਿਕਸਚਰ ਲਾ ਦੇਣਾ ਤੇ ਜਿਹੜਾ ਨੀਚੇ ਵਾਲਾ ਪਾਸਾ ਉਹਨੂੰ ਧਰਤੀ ਦੇ ਵਿੱਚ ਦੱਬ ਦੇਣਾ। ਇਹ ਤਕਰੀਬਨ ਦੋ ਕੁ ਇੰਚ ਆਪਾਂ ਧਰਤੀ 'ਚ ਦੱਬੀਏ ਤੇ ਚਾਰ ਕੁ ਇੰਚ ਬਾਹਰ ਰੱਖੀਏ। ਛੇ ਇੰਚ ਤੋਂ ਸੱਤ ਇੰਚ ਦੀ ਕਲਮ ਇਹਦੀ ਬਹੁਤ ਵਧੀਆ ਰਹਿੰਦੀ ਹੈ। ਸਹੀ ਸਮਾਂ ਇਹਦਾ ਜਿਹੜਾ ਲਾਉਣ ਦਾ ਹੈ ਉਹ ਦਸੰਬਰ ਆ ਜੀ, ਦਸੰਬਰ ਜਾਂ ਜਨਵਰੀ, ਬਸ ਇੱਦੋਂ ਲੇਟ ਨਹੀਂ। ਜਨਵਰੀ ਸਾਰੀ ਨਹੀਂ ਜੀ, ਦਸ ਜਨਵਰੀ ਤੋਂ ਪਹਿਲਾਂ ਪਹਿਲਾਂ ਆਪਾਂ ਜਿਹੜਾ ਕਲਮਾਂ ਦਾ ਕੰਮ ਨਿਬੇੜ ਲੈਂਦੇ ਹਾਂ। ਅਤੇ ਇਹੀ ਜਿਹੜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ ਮੇਨ ਗੱਲ ਇਹਦੀ, ਜੇ ਗੁਲਾਬ ਤੁਹਾਡਾ ਕੋਈ ਵੀ ਆ ਅਤੇ ਉਹ ਜੇ ਫੁੱਲ ਨਹੀਂ ਦੇ ਰਿਹਾ ਤਾਂ ਉਹਦੀਆਂ ਜਿਹੜੀਆਂ ਸੀਡ ਬਾਲ ਨੇ ਤੁਸੀਂ ਇੱਕ ਵਾਰ ਚੈੱਕ ਕਰਿਓ, ਸੀਡ ਬਾਲ ਨੂੰ ਕੱਟ ਦਿਓ। ਜਦੋਂ ਸੀਡ ਬਾਲ ਕੱਟੋਗੇ ਤੇ ਉਹੀ ਉਹਨੇ ਨਵਾਂ ਵੱਧ ਫਟਾਰਾ ਦੇਣਾ ਅਤੇ ਨਾਲ ਦੀ ਨਾਲ ਹੀ ਉਹਨੇ ਆਪਾਂ ਨੂੰ ਵੱਧ ਫੁੱਲ ਦੇਣ ਲੱਗ ਜਾਣਾ। ਹੋਰ ਇੱਕ ਚੱਕਰ ਆ ਜੀ, ਜੇ ਕਈ ਦੋਸਤ ਕਹਿੰਦੇ ਵੀ ਸਾਡੇ ਘਰ ਪੀਲਾ ਗੁਲਾਬ ਆ ਜਾਂ ਲਾਲ ਗੁਲਾਬ ਆ ਜਾਂ ਹੋਰ ਕਈ ਤਰ੍ਹਾਂ ਦੇ ਗੁਲਾਬ ਨੇ, ਅਸੀਂ ਉਹਨਾਂ ਦੀ ਕਟਿੰਗ ਲਾ ਸਕਦੇ ਹਾਂ? ਨਹੀਂ ਜੀ, ਉਹਨਾਂ ਦੀ ਕਟਿੰਗ ਨਹੀਂ। ਦੇਸੀ ਸਿਰਫ ਇਹ ਚੰਗਿਆੜਾ ਗੁਲਾਬ ਆ, ਇਹਦੀ ਛੋਟੀ ਝਾੜੀ ਬਣਦੀ ਹੈ। ਇੱਕ ਜ਼ਿਆਦਾ ਕੰਡਿਆਂ ਵਾਲਾ ਗੁਲਾ ਗੁਲਾਬੀ ਗੁਲਾਬ ਅਤੇ ਇੱਕ ਲਾਲ ਗੁਲਾਬ ਹੁੰਦਾ ਜਿਹੜਾ ਬਹੁਤ ਤੇਜ਼ੀ ਨਾਲ ਬੇਲ ਦੀ ਤਰ੍ਹਾਂ ਵੱਧਦਾ, ਕੰਡੇ ਬਹੁਤ ਜ਼ਿਆਦਾ ਹੁੰਦੇ ਆ।
ਜਾਂ ਉਹ ਗੁਲਾਬ ਦੀ ਕਲਮ ਕਟਿੰਗ ਲੱਗ ਸਕਦੀ ਆ। ਦੂਜਿਆਂ ਨੂੰ ਆਪਾਂ ਨੂੰ ਗ੍ਰਾਫਟ ਕਰਨਾ ਪੈਂਦਾ ਜੀ, ਉਹ ਆਪਾਂ ਅੱਖ ਚਾੜ੍ਹਦੇ ਹਾਂ ਜੀ ਇਹਦੀ, ਉਹ ਤਰੀਕਾ ਹੋਰ ਆ, ਉਹ ਪਰ ਫਰਵਰੀ ਤੋਂ ਬਾਅਦ ਹੁੰਦਾ ਜੀ। ਜੇ ਆਪਾਂ ਨੇ ਘਰ ਦੇ ਵਿੱਚ ਆਪਣੇ ਚੰਗਿਆੜਾ ਗੁਲਾਬ ਜਿਹਦੇ ਵਿੱਚੋਂ ਖੁਸ਼ਬੂ ਆਉਂਦੀ ਆ, ਮੇਨ ਚੱਕਰ ਤੁਸੀਂ ਇਹ ਦੇਖ ਲੈਣਾ, ਜੇ ਜਿਹੜੇ ਫੁੱਲ 'ਚੋਂ ਖੁਸ਼ਬੂ ਆਉਂਦੀ ਆ ਉਹ ਫੁੱਲ ਹੀ ਆਪਾਂ ਕਟਿੰਗ ਉਹਦੀ ਲਗਾ ਲਗਾ ਸਕਦੇ ਹਾਂ, ਕਿਉਂਕਿ ਜਿਹੜੇ ਅੱਡ ਅੱਡ ਰੰਗਾਂ ਦੇ ਫੁੱਲ ਨੇ ਉਹਨਾਂ 'ਚੋਂ ਖੁਸ਼ਬੂ ਬਹੁਤ ਘੱਟ ਆਉਂਦੀ ਆ। ਅਤੇ ਇਹ ਜਿਹੜੇ ਗੁਲਾਬ ਨੇ, ਚੰਗਿਆੜਾ ਗੁਲਾਬ ਪੰਜਾਬ ਦੇ ਵਿੱਚ ਕਾਮਨਲੀ ਪਾਇਆ ਜਾਂਦਾ, ਪਾਣੀ ਵਾਲੀਆਂ ਟੈਂਕੀਆਂ ਦੇ ਵਿੱਚ, ਸਕੂਲਾਂ ਦੇ ਵਿੱਚ ਅੱਗੇ ਤਾਂ ਆਮ ਹੁੰਦਾ ਸੀ, ਹੁਣ ਇਹਦਾ ਥੋੜ੍ਹਾ ਜਿਹਾ ਚਲਨ ਘੱਟ ਗਿਆ ਸੀ, ਪਰ ਇਹ ਸਭ ਤੋਂ ਵਧੀਆ ਗੁਲਾਬ ਆ, ਫੁੱਲ ਵੀ ਬਹੁਤ ਦਿੰਦਾ, ਗੁਲਕੰਦ ਵੀ ਇਸੇ ਗੁਲਾਬ ਦੀ ਬਣੂਗੀ ਅਤੇ ਨਾਲ ਦੀ ਨਾਲ ਆਪਾਂ ਇਹਨੂੰ ਈਜ਼ੀਲੀ ਪ੍ਰੋਪਾਗੇਟ ਕਰ ਸਕਦੇ ਹਾਂ। ਇਹਨਾਂ ਦਿਨਾਂ ਦੇ ਵਿੱਚ ਜਿਉਂ ਸਰਦੀ ਆ ਗਈ, ਤੁਸੀਂ ਇਹਦੀਆਂ ਟਾਹਣੀਆਂ ਕੱਟ ਕੇ ਮਿੱਟੀ ਦੇ ਵਿੱਚ ਜਾਂ ਫਿਰ ਲਿਫਾਫੇ ਦੇ ਵਿੱਚ ਲਾ ਦਿਓ, ਇਹ ਡਾਇਰੈਕਟਲੀ ਇਹ ਹੋ ਜਾਂਦਾ ਜੀ। ਬਹੁਤ ਉੱਤੋਂ ਥੋੜ੍ਹਾ ਜਿਹਾ ਕਵਰ ਕਰਨਾ, ਚਾਹੇ ਉਹ ਗੋਹੇ ਨਾਲ ਕਵਰ ਕਰ ਦਈਏ, ਚਾਹੇ ਆਪਾਂ ਬੋਡੋ ਪੇਸਟ ਨਾਲ ਕਵਰ ਕਰ ਦਈਏ, ਉਹ ਜ਼ਰੂਰੀ ਹੁੰਦਾ ਵੀ ਕਿਤੇ ਉੱਤੋਂ ਟਾਹਣੀ ਸੁੱਕਦੀ ਸੁੱਕਦੀ ਥੱਲੇ ਨੂੰ ਨਾ ਆ ਜਾਵੇ, ਫਿਰ ਕੋਈ ਨਾ ਕੋਈ ਅੱਖ ਚੱਲ ਪੈਂਦੀ ਆ, ਉਦੋਂ ਬਾਅਦ ਇਹ ਬੜੇ ਵਧੀਆ ਤਰੀਕੇ ਨਾਲ ਹੋ ਜਾਂਦਾ ਜੀ। ਅਤੇ ਤੁਸੀਂ ਦੇਖ ਸਕਦੇ ਹੋ ਜੀ, ਹੁਣ ਅਸੀਂ ਕਟਿੰਗ ਸ਼ੁਰੂ ਕਰਨੀ ਆ। ਕਟਿੰਗ ਇਹਨਾਂ ਦੀਆਂ ਕਰਕੇ ਕਲਮਾਂ ਬਣਾ ਕੇ ਅਤੇ ਹੁਣ ਇਹਨਾਂ ਨੂੰ ਅਸੀਂ ਅੱਗੇ ਖੇਤ ਦੇ ਵਿੱਚ ਪੋਲੀਥੀਨ ਦੇ ਵਿੱਚ ਲਾਉਣਾ ਸ਼ੁਰੂ ਕਰਾਂਗੇ ਜੀ। ਧੰਨਵਾਦ ਜੀ।